ਮਨ ਬਉਰਾ ਰੇ ਲੀਨੀ ਹਾਥ ਪਸਾਰ, ਛੂਟਣ ਕੋ ਸਹਸਾ ਪਰਿਆ ਮਨ ਬਉਰਾ ਰੇ। ਕਹਿੰਦੇ ਨੇ ਮਰਕਟ ਮੁਸ਼ਟੀ ਨਾਜ ਕੀ ਮਨ ਬਉਰਾ ਰੇ ਲੀਨੀ ਹਾਥ ਪਸਾਰ। ਕਹਿੰਦੇ ਨੇ ਕਿ ਜਿਵੇਂ ਬਾਂਦਰ ਨੂੰ ਲੋਭ ਦਾ ਵਿਕਾਰ ਚੰਬੜਿਆ ਹੁੰਦਾ ਹੈ, ਲਾਲਚ ਦਾ ਵਿਕਾਰ ਚੰਬੜਿਆ ਹੁੰਦਾ ਹੈ। ਕਿਉਂ? ਜਦੋਂ ਅਸੀਂ ਬਾਂਦਰ ਨੂੰ ਫੜਨਾ ਹੋਵੇ ਨਾ, ਤੇ ਕੀ ਕਰਦੇ ਹਾਂ? ਇੱਕ ਛੋਟਾ ਜਿਹਾ ਭਾਂਡਾ ਲਿਆ ਜਾਂਦਾ ਹੈ, ਚੌੜੇ ਭਾਵ ਸੌੜੇ ਮੂੰਹ ਵਾਲਾ ਭਾਂਡਾ ਲਿਆ ਜਾਂਦਾ ਹੈ। ਉਸ ਨੂੰ ਅਸੀਂ ਕੀ ਕਰਦੇ ਹਾਂ? ਧਰਤੀ ਦੇ ਉੱਤੇ ਗੱਡ ਦਿੰਦੇ ਹਾਂ ਤੇ ਉਹਦੇ ਵਿੱਚ ਕੁਝ ਛੋਲੇ ਪਾ ਦਿੰਦੇ ਹਾਂ ਤੇ ਛੋਲੇ ਪਾ ਦਿੰਦੇ ਹਾਂ। ਜਦੋਂ ਬਾਂਦਰ ਆਉਂਦਾ ਹੈ, ਛੋਲਿਆਂ ਵਿੱਚ ਆਪਣਾ ਹੱਥ ਪਾਉਂਦਾ ਹੈ, ਛੋਲੇ ਕੱਢਦਾ ਹੈ ਤੇ ਕਹਿੰਦੇ ਆ ਕਿ ਛੋਲੇ ਜਦੋਂ ਕੱਢਦਾ ਹੈ ਨਾ, ਉਹਦਾ ਹੱਥ ਫਸ ਜਾਂਦਾ ਹੈ, ਕਿਉਂਕਿ ਉਹਨੂੰ ਪਤਾ ਹੈ ਵੀ ਮੈਂ ਛੋਲੇ ਛੱਡਾਂਗਾ, ਮੈਂ ਛੋਲੇ ਖਾਣੇ ਨੇ, ਪਰ ਉਹਦਾ ਹੱਥ ਵੀ ਨਹੀਂ ਨਿਕਲਦਾ। ਜੇ ਛੋਲੇ ਨਹੀਂ ਛੱਡਦਾ, ਜੇ ਛੋਲੇ ਛੱਡ ਵੀ ਦੇਵੇ ਤਾਂ ਉਹਦਾ ਹੱਥ ਨਹੀਂ ਨਿਕਲਦਾ, ਕਿਉਂਕਿ ਉਹਨੂੰ ਫੜਨ ਦਾ ਇਹ ਜੰਤਰ ਦਾ ਉਪਾਅ ਕੀਤਾ ਜਾਂਦਾ ਹੈ, ਕਿਉਂਕਿ ਉਹ ਲੋਭ ਦੇ ਕਰਕੇ ਛੋਲੇ ਨਹੀਂ ਛੱਡਦਾ ਤੇ ਇਹਦੇ ਕਰਕੇ ਉਹ ਫੜਿਆ ਜਾਂਦਾ ਹੈ। ਕਹਿੰਦੇ ਸਤਿਗੁਰੂ ਵੀ ਕਹਿੰਦੇ ਨੇ ਕਿ ਜਿਵੇਂ ਬਾਂਦਰ ਫੜਿਆ ਜਾਂਦਾ ਹੈ, ਇਸੇ ਤਰ੍ਹਾਂ ਤੂੰ ਵੀ ਲੋਭ ਦੇ ਜਿਹੜਾ ਲਾਲਚ ਦੇ ਵਿੱਚ ਫਸਿਆ ਹੋਇਆ, ਤੂੰ ਵੀ ਫੜਿਆ ਜਾਂਦਾ ਹੈ। ਕਦੋਂ? ਜਦੋਂ ਤੇਰੇ ਮਨ ਵਿੱਚ ਲੋਭ ਆ ਜਾਂਦਾ ਹੈ। ਲੋਭ ਤੋਂ ਤ੍ਰਿਸ਼ਨਾ ਜਨਮ ਲੈਂਦੀ ਹੈ। ਕਹਿੰਦੇ ਨੇ ਜਦੋਂ ਲਿਵ ਟੁੱਟ ਜਾਂਦੀ ਹੈ ਪਰਮਾਤਮਾ ਤੋਂ, ਉਦੋਂ ਤ੍ਰਿਸ਼ਨਾ ਆਪਣਾ ਪ੍ਰਭਾਵ ਪਾਉਂਦੀ ਹੈ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਲਿਵ ਛੁਟਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਦੋਂ ਲਿਵ ਟੁੱਟ ਗਈ ਤੇ ਤ੍ਰਿਸ਼ਨਾ ਨੇ ਉੱਤੇ ਹਮਲਾ ਕਰ ਹੀ ਲੈਣਾ। ਤ੍ਰਿਸ਼ਨਾ ਕਰਕੇ ਇਹ ਮਨੁੱਖ ਸੰਸਾਰ ਦੇ ਉੱਤੇ ਠੱਗੀਆਂ ਮਾਰਦਾ ਹੈ। ਪਰ ਬਾਣੀ ਕਹਿੰਦੀ ਹੈ, ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਅੰਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਨੇ ਤੂੰ ਪਰਿਵਾਰ ਦੀ ਖਾਤਰ ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਜੇ ਤੂੰ ਇਹ ਤ੍ਰਿਸ਼ਨਾ ਦੇ ਵਿੱਚ ਫਸਿਆ ਹੋਇਆ ਤਾਂ ਇਹਨੂੰ ਛੱਡ ਦੇ। ਇਹ ਤ੍ਰਿਸ਼ਨਾ ਦਾ ਰੋਗ ਤਾਂ ਹੀ ਖਤਮ ਹੋਣਾ ਜਦੋਂ ਮਨ ਦੇ ਵਿੱਚ ਸੰਤੋਖ ਆਏਗਾ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਸਹਸ ਖਟੇ ਲੱਖ ਕੋਠ ਧਾਵੈ, ਤ੍ਰਿਪਤ ਨ ਆਵੈ ਮਾਛੈ ਪਾਵੈ। ਕਹਿੰਦੇ ਕਿ ਮਨੁੱਖ ਜਿਹੜਾ ਹੈ ਵੱਧ ਤੋਂ ਵੱਧ ਪੈਸਾ ਕਮਾਉਂਦਾ ਹੈ, ਵੱਧ ਤੋਂ ਵੱਧ ਕਹਿੰਦਾ ਵੀ ਮੈਨੂੰ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਹ ਮਿਲ ਜੇ। ਕਹਿੰਦੇ ਨੇ ਉਹਨੂੰ ਤ੍ਰਿਸ਼ਨਾ ਦਾ ਰੋਗ ਲੱਗ ਗਿਆ। ਜੇ ਮਨੁੱਖ ਅੱਜ 10 ਰੁਪਏ ਮੰਗਦਾ ਹੈ ਨਾ, ਕਹਿੰਦਾ ਮੈਨੂੰ 1000 ਮਿਲ ਜਾਏ, ਕਹਿੰਦਾ ਮੈਨੂੰ 1000 ਮਿਲ ਗਿਆ, ਮੈਨੂੰ ਲੱਖ ਮਿਲ ਜਾਏ, ਮੈਨੂੰ ਕਰੋੜ ਮਿਲ ਜੇ, ਮੈਨੂੰ ਅਰਬ ਮਿਲ ਜੇ, ਕਹਿੰਦੀ ਉਹਦੇ ਤ੍ਰਿਸ਼ਨਾ ਜਿਹੜੀ ਹੈ ਵੱਧਦੀ ਹੋਈ ਜਾਂਦੀ ਹੈ। ਜਿਵੇਂ ਅੱਗ ਹੁੰਦੀ ਹੈ ਨਾ, ਅੱਗ ਦੇ ਵਿੱਚ ਜਿੰਨੀਆਂ ਮਰਜ਼ੀ ਲੱਕੜਾਂ ਪਾਈ ਜੋ, ਜਿਹੜੀ ਅੱਗ ਦੀ ਤ੍ਰਿਸ਼ਨਾ ਕਦੇ ਖਤਮ ਨਹੀਂ ਹੁੰਦੀ, ਸਗੋਂ ਵੱਧਦੀ ਹੋ ਜਾਂਦੀ ਹੈ। ਕਹਿੰਦੇ ਇਸੇ ਤਰ੍ਹਾਂ ਜਿਹੜੀ ਤ੍ਰਿਸ਼ਨਾ ਤੈਨੂੰ ਲੱਗੀ ਹੋਈ ਹੈ, ਪਾਣੀ ਦੇ ਜਾਂ ਅੱਗ ਦੇ ਵਾਂਗ ਹੈ। ਜਦੋਂ ਉਹਦੇ ਵਿੱਚ ਲੱਕੜਾਂ ਅਸੀਂ ਪਾਈ ਜਾਂਦੇ ਹਾਂ, ਪਾਈ ਜਾਂਦੇ ਹਾਂ, ਵੱਧਦੀ ਜਾਂਦੀ ਹੈ। ਇਸੇ ਤਰ੍ਹਾਂ ਮਨੁੱਖ ਤੇਰੀ ਵੀ ਤ੍ਰਿਸ਼ਨਾ ਜਿਹੜੀ ਵੱਧਦੀ ਜਾਂਦੀ ਹੈ। ਬਾਣੀ ਕਹਿੰਦੀ ਹੈ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਬਿਨਾਂ ਸੰਤੋਖ ਤੋਂ ਮਨੁੱਖ ਰੱਜ ਨਹੀਂ ਸਕਦਾ। ਜ਼ਿੰਦਗੀ ਵਿੱਚ ਸੰਤੋਖ ਹੋਣਾ ਬਹੁਤ ਜ਼ਰੂਰੀ ਹੈ। ਜੇ ਸੰਤੋਖ ਹੋਵੇਗਾ ਤੇ ਤਾਂ ਹੀ ਅਸੀਂ ਸਤਿਗੁਰ ਦੀ ਜਿਹੜੀ ਅਸੀਂ ਲੋਭ ਛੱਡ ਦਿੰਦੇ ਹਾਂ, ਤਾਂ ਹੀ ਅਸੀਂ ਤ੍ਰਿਸ਼ਨਾ ਨੂੰ ਛੱਡ ਦਿੰਦੇ ਹਾਂ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀਐ। ਬਿਰਲੇ ਨੇ ਜਿਨ੍ਹਾਂ ਦੀ ਤ੍ਰਿਸ਼ਨਾ ਬੁਝੀ ਹੋਈ ਹੈ, ਨਹੀਂ ਤਾਂ ਸਾਰੇ ਇਹ ਲੋਭ ਦੇ ਵਿੱਚ ਭਟਕੇ ਫਿਰਦੇ ਨੇ, ਫਸੇ ਹੋਏ ਨੇ। ਕਹਿੰਦੇ ਸੰਤੋਖ ਜਦੋਂ ਤੇਰੇ ਹਿਰਦੇ ਵਿੱਚ ਆ ਗਿਆ ਤੇ ਉਦੋਂ ਇਹ ਤ੍ਰਿਸ਼ਨਾ ਦਾ ਜਿਹੜਾ ਨਾਸ ਹੋ ਜਾਏਗਾ, ਤ੍ਰਿਸ਼ਨਾ ਤੇਰੇ ਹਿਰਦੇ ਵਿੱਚੋਂ ਖਤਮ ਹੋ ਜਾਏਗੀ। ਸੋ ਸਤਿਗੁਰ ਕਹਿੰਦੇ ਨੇ, ਕਾਮ ਕ੍ਰੋਧ ਲੋਭ ਛੋਡੀਐ, ਦੀਜੈ ਅਗਨ ਜਲਾਏ। ਕਹਿੰਦੇ ਜਿਹੜਾ ਕਾਮ ਹੈ, ਕ੍ਰੋਧ ਹੈ, ਲੋਭ ਹੈ, ਇਹਨੂੰ ਛੱਡ ਦੇਣਾ ਚਾਹੀਦਾ ਹੈ ਤੇ ਇਹਨੂੰ ਜਿਹੜਾ ਹੈ ਅੱਗ ਦੇ ਵਿੱਚ ਜਲਾ ਦੇਣਾ ਚਾਹੀਦਾ ਹੈ। ਜੀਵਤਿਆਂ ਨਿਤ ਤੇ ਜਾਪੀਐ ਨਾਨਕ ਸੱਚਾ ਨਾਉ। ਜੀਵਦਿਆਂ ਹੋਇਆਂ ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਜਿਹੜਾ ਸੱਚਾ ਹੈ, ਜਿਹਦਾ ਨਾਮ ਸੱਚ ਹੈ, ਜਿਹੜਾ ਸਦੀਵੀ ਰਹਿਣ ਵਾਲਾ ਹੈ, ਜਿਹਨੂੰ ਬਾਣੀ ਕਹਿੰਦੀ ਹੈ ਨਾ, ਆਦਿ ਸੱਚ ਜੁਗਾਦਿ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਅੱਗੇ ਸਤਿਗੁਰੂ ਜੀ ਕੀ ਕਹਿੰਦੇ ਨੇ, ਮਹੱਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ, ਸਭ ਫਲ ਪਾਏ ਆਏ। ਨਾਨਕ ਨਾਮ ਅਰਾਧਿਆ, ਗੁਰ ਪੁਰੈ ਦੀਆ ਮਿਲਾਏ।
ਜਦੋਂ ਤੂੰ ਸਿਮਰਤ ਸਿਮਰ ਪ੍ਰਭ ਆਪਣਾ ਸਭ ਫਲ ਪਾਇਆ ਏ। ਕਹਿੰਦੇ ਜਦੋਂ ਤੂੰ ਪਰਮਾਤਮਾ ਦਾ ਸਿਮਰੇਗਾ, ਨਾਮ ਸਿਮਰੇਗਾ ਨਾ, ਸਿਮਰ ਸਿਮਰੇਗਾ, ਤੇ ਉਸ ਦਿਨ ਤੇਰੇ ਹਿਰਦੇ ਵਿੱਚੋਂ ਸਭ ਫਲ ਪ੍ਰਾਪਤ ਹੋ ਜਾਣਗੇ। ਇਹ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਨੇ, ਇਹਨਾਂ ਦੇ ਪਦਾਰਥਾਂ ਦੀ ਜਿਹੜੀ ਪਦਾਰਥ ਨੇ ਖਤਮ ਹੋ ਜਾਣਗੇ, ਫਿਰ ਤੂੰ ਸਾਰੇ ਫਲ ਪ੍ਰਾਪਤ ਕਰ ਲਏਗਾ। ਨਾਨਕ ਨਾਮ ਅਰਾਧਿਆ ਗੁਰ ਪੂਰੈ ਦੀਆ ਮਿਲਾਏ। ਕਹਿੰਦੇ ਉਹ ਪਰਮਾਤਮਾ ਜਦ ਤੂੰ ਨਾਮ ਅਰਾਧੇਗਾ, ਧਿਆਏਗਾ, ਤੇ ਫਿਰ ਤੇਰੇ ਹਿਰਦੇ ਵਿੱਚੋਂ ਪੂਰੇ ਗੁਰੂ ਦੇ ਦੁਆਰਾ ਤੂੰ ਪਰਮਾਤਮਾ ਦੇ ਵਿੱਚ ਲੀਨ ਹੋ ਜਾਏਗਾ। ਕਿਉਂਕਿ ਸਤਿਗੁਰ ਦੀ ਬਾਣੀ ਕਹਿੰਦੀ ਹੈ, ਪੂਰੇ ਗੁਰ ਕਾ ਸੁਨ ਉਪਦੇਸ਼ ਪਾਰ ਬ੍ਰਹਮ ਨਿਕਟ ਕਰ ਪੇਖ। ਪਾਰ ਪੂਰੇ ਗੁਰੂ ਦਾ ਤੂੰ ਉਪਦੇਸ਼ ਜਿਹੜਾ ਹੈ ਸੁਣ। ਜਦੋਂ ਤੂੰ ਨਾਨਕ ਨਾਮ ਅਰਾਧਿਆ ਗੁਰ ਪੂਰੈ ਦੀਆ ਮਿਲਾਏ, ਪੂਰੇ ਗੁਰੂ ਦੇ ਦੁਆਰਾ ਤੂੰ ਪਰਮਾਤਮਾ ਦੇ ਵਿੱਚ ਲੀਨ ਹੋ ਜਾਏਗਾ, ਮਿਲ ਜਾਏਗਾ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਕਹਿੰਦੇ ਉਸ ਪੂਰੇ ਗੁਰੂ ਦੇ ਜਿਹੜੇ ਗੁਣ ਨੂੰ ਗਾਉਣਾ ਕਰ, ਨਾਮ ਨੂੰ ਜਪਣਾ ਕਰ। ਅੱਗੇ ਕਹਿੰਦੇ ਨੇ ਮਹੱਲਾ ਪੌੜੀ, ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ, ਤਿਸ ਕੀ ਗਈ ਬਿਲਾਏ ਮਿਟਿ ਆਦੇਸਿਆ। ਅੱਗੇ ਪੌੜੀ ਦੇ ਵਿੱਚ ਕਹਿੰਦੇ ਨੇ ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ। ਕਹਿੰਦੇ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦਾ ਉਪਦੇਸ਼ ਵਸ ਗਿਆ, ਕਹਿੰਦੇ ਉਹ ਮੁਕਤਾ ਹੈ ਸੰਸਾਰ ਤੋਂ, ਭਾਵ ਪਦਾਰਥਾਂ ਤੋਂ ਮੁਕਤ ਹੋ ਗਿਆ। ਇਹ ਕਾਮ ਕ੍ਰੋਧ ਲੋਭ ਹੰਕਾਰ ਨੇ ਨਾ ਜਿਹੜੇ ਮਨ ਦੇ ਵਿੱਚ ਵਸੇ ਹੋਏ ਨੇ, ਇਹਨਾਂ ਪਦਾਰਥਾਂ ਤੋਂ ਉਹਦੀ ਮੁਕਤੀ ਹੋ ਗਈ ਤੇ ਫਿਰ ਪੂਰੇ ਗੁਰੂ ਦੇ ਉਪਦੇਸ਼ ਦੇ ਦੁਆਰਾ ਉਹ ਗੁਰੂ ਨਾਲ ਮਿਲ ਗਿਆ। ਹੁਣ ਗੁਰੂ ਦਾ ਉਪਦੇਸ਼ ਕੀ ਹੈ? ਗੁਰੂ ਦਾ ਗਿਆਨ ਲੈਣਾ ਗੁਰੂ ਦਾ ਉਪਦੇਸ਼ ਹੈ। ਗੁਰੂ ਦੀ ਬਾਣੀ ਕਹਿੰਦੀ ਹੈ, ਗੁਰ ਕੀ ਮਤ ਤੂੰ ਲੈ ਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਜਿਨ੍ਹਾਂ ਨੇ ਗੁਰੂ ਦੀ ਮੱਤ ਨਹੀਂ ਲਈ, ਗੁਰੂ ਦਾ ਗਿਆਨ ਨਹੀਂ ਲਿਆ ਨਾ, ਤੇ ਸਮਝ ਲੈਣਾ ਉਹ ਹਜੇ ਵਿਕਾਰਾਂ ਦੇ ਵਿੱਚ, ਉਹ ਕਾਮ ਕ੍ਰੋਧ ਲੋਭ ਹੰਕਾਰ ਦੇ ਵਿੱਚ ਡੁੱਬੇ ਹੋਏ ਨੇ। ਜਿਨ੍ਹਾਂ ਨੇ ਗੁਰੂ ਦਾ ਉਪਦੇਸ਼ ਲਿਆ ਤੇ ਕਹਿੰਦੇ ਨੇ ਕਿ ਉਹਨਾਂ ਦੇ ਹਿਰਦੇ ਵਿੱਚ ਗਿਆਨ ਉਪਜ ਗਿਆ। ਕਿਉਂਕਿ ਆਪ ਜੀ ਕੱਲ੍ਹ ਵੀ ਸਰਵਣ ਕਰ ਰਹੇ ਸੀ ਨਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼।
ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਕਹਿੰਦੇ ਨੇ ਜਦੋਂ ਤੇਰੇ ਹਿਰਦੇ ਵਿੱਚ ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ, ਗਿਆਨ ਆ ਗਿਆ, ਉਦੋਂ ਤੂੰ ਪ੍ਰਮਾਤਮਾ ਨੂੰ ਪ੍ਰਾਪਤ ਕਰ ਲਏਗਾ। ਹੁਣ ਅਸੀਂ ਗਿਆਨ ਗੁਰੂ ਕੋਲੋਂ ਲੈਣਾ ਹੈ, ਪਦਾਰਥਾਂ ਤੋਂ ਥੋੜ੍ਹਾ ਸਾਨੂੰ ਗਿਆਨ ਮਿਲਣਾ ਹੈ, ਕਿਉਂਕਿ ਬਾਹਰੀ ਗਿਆਨ ਸਾਨੂੰ ਮਿਲ ਜਾਂਦਾ ਹੈ, ਪਰ ਜਿਹੜਾ ਅੰਦਰੀ ਗਿਆਨ ਹੈ ਨਾ, ਗੁਰੂ ਦਾ ਗਿਆਨ ਹੈ, ਗੁਰੂ ਕੋਲੋਂ ਹੀ ਮਿਲਦਾ ਹੈ। ਕਿਉਂਕਿ ਜਦੋਂ ਅਸੀਂ ਹਨੇਰੇ ਨੂੰ ਦੂਰ ਕਰਨਾ ਹੋਵੇ ਤਾਂ ਦੀਵਾ ਜਗਾਇਆ ਜਾਂਦਾ ਹੈ, ਲਾਈਟ ਜਗਾਈ ਜਾਂਦੀ ਹੈ, ਰੋਸ਼ਨੀ ਜਗਾਈ ਜਾਂਦੀ ਹੈ। ਤੇ ਕਹਿੰਦੇ ਨੇ ਮਨ ਰੂਪੀ ਜਿਹੜਾ ਹਨੇਰਾ ਹੈ ਨਾ, ਅਗਿਆਨਤਾ ਦਾ ਹਨੇਰਾ ਹੈ, ਇਹਨੂੰ ਦੂਰ ਕਰਨਾ ਹੈ ਤੇ ਤੇਰੇ ਹਿਰਦੇ ਵਿੱਚ ਨਾਮ ਨੂੰ ਵਸਾਉਣਾ ਪਏਗਾ, ਗੁਰੂ ਦਾ ਸੱਚਾ ਗਿਆਨ ਲੈਣਾ ਪਏਗਾ। ਜਿਹਨੂੰ ਬਾਣੀ ਕਹਿੰਦੀ ਹੈ, ਗੁੰਬੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਗੁਰੂ ਦਾ ਉਪਦੇਸ਼ ਲਏਗਾ ਤੇ ਫੇਰ ਹੀ ਤੂੰ ਇਸ ਸੰਸਾਰ ਤੋਂ ਮੁਕਤ ਹੋ ਜਾਏਗਾ। ਤਿਸ ਕੀ ਗਈ ਬਿਲਾਏ ਮਿਟੇ ਆਦੇਸਿਆ। ਕਹਿੰਦੇ ਫਿਰ ਉਹਦੀ ਜਿਹੜੀ ਬਲਾਏ ਹੈ, ਜਿਹੜੀ ਉਹਦੀ ਵਿਪਤਾ ਹੈ, ਖਤਮ ਹੋ ਜਾਂਦੀ ਹੈ। ਫਿਰ ਚਿੰਤਾ ਦਾ ਜਿਹੜਾ ਰੋਗ ਹੈ ਉਹ ਵੀ ਖਤਮ ਹੋ ਜਾਂਦਾ ਹੈ। ਹੁਣ ਸਾਨੂੰ ਚਿੰਤਾ ਲੱਗੀ ਰਹਿੰਦੀ ਹੈ, ਸਾਨੂੰ ਡਰ ਲੱਗਿਆ ਹੀ ਰਹਿੰਦਾ ਹੈ। ਜਦੋਂ ਮਨੁੱਖ ਇਹ ਵਿਕਾਰ ਕਮਾਉਂਦਾ ਹੈ ਨਾ, ਫਿਰ ਚਿੰਤਾ ਉਹਨੂੰ ਲੱਗੀ ਰਹਿੰਦੀ ਹੈ ਕਿ ਮੇਰੇ ਤੋਂ ਮਾੜਾ ਕਰਮ ਹੋ ਗਿਆ, ਮੈਨੂੰ ਬਹੁਤ ਗਲਤ ਕੰਮ ਕਰਦਿਆਂ ਮੈਨੂੰ ਹੋ ਗਏ ਨੇ, ਹੁਣ ਮੈਨੂੰ ਕੀ ਪਤਾ ਗੁਰੂ ਸਾਹਿਬ ਮੇਰੇ ਤੇ ਕਿਰਪਾ ਕਰਨਗੇ ਕਿ ਨਹੀਂ ਕਰਨਗੇ। ਉਹਦੀ ਜਿਹੜੀ ਇਹ ਜਿਹੜੀ ਚਿੰਤਾ ਹੈ ਨਾ, ਤਾਂ ਹੀ ਖਤਮ ਹੁੰਦੀ ਹੈ ਜਦੋਂ ਅਸੀਂ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਹਾਂ। ਸਤਿਗੁਰ ਦੀ ਬਾਣੀ ਕਹਿੰਦੀ ਹੈ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੋਖ ਨਾਮ ਹਰਿ ਸ਼ੋਭਾ, ਚਿੰਤਾ ਲਾਹੇ ਹਮਾਰੀ। ਜਦੋਂ ਅਸੀਂ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਹਾਂ, ਮਿਲੈ ਸੋਖ, ਪਹਿਲਾਂ ਦਾ ਸੁੱਖ ਮਿਲਦਾ ਹੈ, ਮਿਲੈ ਸੋਖ ਨਾਮ ਹਰਿ ਸ਼ੋਭਾ, ਫਿਰ ਸਾਨੂੰ ਸ਼ੋਭਾ ਮਿਲਦੀ ਹੈ, ਫਿਰ ਜਿਹੜੀ ਚਿੰਤਾ ਹੈ ਖਤਮ ਹੋ ਜਾਂਦੀ ਹੈ। ਸਤਿਗੁਰ ਦੀ ਹਜ਼ੂਰੀ ਵਿੱਚ ਆਨੰਦ ਹੀ ਆਨੰਦ ਹੈ। ਜੋ ਆਪ ਜੀ ਕੱਲ੍ਹ ਵੀ ਸਰਵਣ ਕਰ ਰਹੇ ਸੀ ਨਾ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਈਐ। ਜਦੋਂ ਮਨ ਦੀ ਦੁਬਿਧਾ, ਮਨ ਦੇ ਡਾਵਾਂ ਡੋਲ ਖਤਮ ਹੋ ਜਾਂਦੇ ਨੇ ਤੇ ਕਹਿੰਦੇ ਨੇ ਮੈਂ ਸਤਿਗੁਰ ਦਾ ਦਰਸ਼ਨ ਪਾ ਰਿਹਾ, ਐਸਾ ਆਨੰਦ ਮੈਨੂੰ ਕਦੇ ਨਹੀਂ ਆਇਆ। ਕਿਉਂਕਿ ਇਤਿਹਾਸ ਦੇ ਵਿੱਚ ਇੱਕ ਕਥਾ ਵੀ ਆਉਂਦੀ ਹੈ, ਕਹਿੰਦੇ ਨੇ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਪਹਿਲਾਂ ਜਦੋਂ ਭਾਈ ਲਹਿਣਾ ਜੀ ਸਨ ਤਾਂ ਕਈ ਵਾਰ ਤੀਰਥਾਂ ਤੇ ਜਾਂਦੇ ਸਨ, ਵਾਰ-ਵਾਰ ਤੀਰਥਾਂ ਤੇ ਜਾਂਦੇ ਸਨ, ਮਨ ਨੂੰ ਗਿਆਨ ਨਹੀਂ ਹੋਇਆ, ਮਨ ਦੇ ਵਿੱਚ ਆਨੰਦ ਨਹੀਂ ਆਇਆ। ਤੇ ਇੱਕ ਦਿਨ ਐਸਾ ਆਇਆ, ਤੀਰਥ ਤੇ ਇਸ਼ਨਾਨ ਕਰਨ ਗਏ ਤਾਂ ਇਤਿਹਾਸਕਾਰ ਕਹਿੰਦੇ ਨੇ ਕਿ ਭਾਈ ਜੋਧ ਜੀ ਬਾਣੀ ਪੜ੍ਹ ਰਹੇ ਸਨ। ਜਦੋਂ ਭਾਈ ਜੋਧ ਜੀ ਬਹੁਤ ਉੱਚੀ ਉੱਚੀ ਬਾਣੀ ਪੜ੍ਹ ਰਹੇ ਸਨ ਨਾ, ਇਹਨਾਂ ਦੇ ਮਨ ਦੇ ਵਿੱਚ ਬਾਣੀ ਦਾ ਅਸਰ ਹੋਇਆ, ਮਨ ਵਿੱਚ ਆਨੰਦ ਆਇਆ। ਕਿਹਾ ਕਿ ਇੰਨੀ ਬਾਣੀ ਰਸਦਾਇਕ ਹੈ, ਆਨੰਦ ਆਇਆ, ਮੈਂ ਜਾ ਕੇ ਸੁਣਾਂ। ਕੋਲ ਆਏ ਤਾਂ ਦੇਖਿਆ ਭਾਈ ਜੋਧ ਜੀ ਆਸਾ ਕੀ ਵਾਰ ਦਾ ਜੋ ਇੱਕ ਸ਼ਬਦ ਸੀ, ਉਹ ਆਪਣੀ ਰਸਨਾ ਤੇ ਵਾਰ-ਵਾਰ ਜਪ ਰਹੇ ਸਨ, ਗਾ ਰਹੇ ਸਨ ਤੇ ਮਨ ਵਿੱਚ ਆਨੰਦ ਆ ਗਿਆ। ਕਹਿੰਦੇ ਕਿ ਇਹ ਜਿਨ੍ਹਾਂ ਦੀ ਬਾਣੀ ਹੈ ਨਾ, ਮੈਂ ਉਹਨਾਂ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਨੇ ਮੇਰੇ ਵਾਸਤੇ, ਕਿਉਂਕਿ ਸਿੱਖ ਬਾਣੀ ਪੜ੍ਹ ਰਿਹਾ ਸੀ ਤੇ ਮਨ ਵਿੱਚ ਆਨੰਦ ਆ ਗਿਆ। ਕਹਿੰਦਾ ਕਿ ਜਿਨ੍ਹਾਂ ਦੀ ਇਹ ਬਾਣੀ ਹੈ ਨਾ, ਉਹਨਾਂ ਨੂੰ ਮਿਲ ਕੇ ਮੇਰੇ ਮਨ ਵਿੱਚ ਕਿੱਦਾਂ ਆਨੰਦ ਆਏਗਾ, ਕਿਉਂਕਿ ਜਿਨ੍ਹਾਂ ਦੇ ਬਾਣੀ ਸੀ ਨਾ, ਉਹਨਾਂ ਨੂੰ ਮਿਲ ਕੇ ਮੇਰੇ ਮਨ ਵਿੱਚ ਹੋਰ ਹੀ ਆਨੰਦ ਜ਼ਿਆਦਾ ਉਪਜੇਗਾ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸੀ। ਤੇ ਭਾਈ ਲਹਿਣਾ ਜੀ ਕਹਿਣ ਲੱਗੇ ਕਿ ਮੈਂ ਉਹਨਾਂ ਦੇ ਦਰਸ਼ਨ ਕਰਨੇ ਬਹੁਤ ਜ਼ਰੂਰੀ ਹਨ। ਕਹਿੰਦੇ ਨੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜਦੋਂ ਭਾਈ ਲਹਿਣਾ ਜੀ ਦਰਸ਼ਨ ਕਰਨ ਗਏ ਨਾ, ਤੇ ਦੇਖਦਿਆਂ ਹੀ ਦੇਖਦਿਆਂ ਮਨ ਵਿੱਚ ਆਨੰਦ ਹੀ ਆਨੰਦ ਆ ਗਿਆ, ਕਿਉਂਕਿ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਫਿਰ ਮਨ ਦੇ ਵਿੱਚ ਵਧਾਈਆਂ ਵੱਜਦੀਆਂ ਨੇ ਜਦੋਂ ਅਸੀਂ ਗੁਰੂ ਨੂੰ ਮਿਲਦੇ ਹਾਂ। ਅੱਗੇ ਸਤਿਗੁਰੂ ਜੀ ਕਹਿੰਦੇ ਨੇ ਕਿ ਉਹਨਾਂ ਦੇ ਜਿਹੜੇ ਬਲਾਏ ਖਤਮ ਹੋ ਗਈ, ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ, ਜਨ ਕੈ ਸੰਗ ਨਿਹਾਲ ਪਾਪਾ ਮੈਲ ਧੋਏ। ਕਹਿੰਦੇ ਨੇ ਜਿਹਦਾ ਦਰਸ਼ਨ ਕਰਨ ਨਾਲ ਜਗਤ ਨਿਹਾਲ ਹੋ ਗਿਆ। ਜਦੋਂ ਅਸੀਂ ਸਤਿਗੁਰੂ ਦਾ ਦਰਸ਼ਨ ਕਰਦੇ ਹਾਂ, ਮਨ ਵਿੱਚ ਅਸੀਂ ਨਿਹਾਲ ਹੀ ਨਿਹਾਲ ਹੋ ਜਾਂਦੇ ਹਾਂ, ਆਨੰਦ ਹੀ ਆਨੰਦ ਆ ਜਾਂਦਾ ਹੈ, ਕਿਉਂਕਿ ਬਾਣੀ ਕਹਿੰਦੀ ਹੈ, ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ। ਅੱਗੇ ਕਹਿੰਦੇ ਨੇ ਜਨ ਕੈ।